ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਿਨ ਸ਼ਨੀਵਾਰ ਤੇ ਤਰੀਕ ਹੈਗੀ ਆ ਚੌਦਾਂ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ। ਅੱਜ ਅੱਜ ਦੀ ਜਿਹੜੀ ਆਪਣੀ, ਤੇਰਾ ਭਲਾ ਹੋ ਜੇ, ਅੱਜ ਦੀ ਜਿਹੜੀ ਆਪਣੀ ਵੀਡੀਓ ਆ ਇਹ ਆਪਾਂ ਜਾਣਾ ਹੈ ਮੱਤੇ ਕੀ ਸਰਾਂ ਗੁਰਦੁਆਰਾ ਸਾਹਿਬ। ਉੱਥੇ ਸ੍ਰੀ ਗੁਰੂ ਅੰਗਦ ਦੇਵ ਜੀ ਜਿੱਥੇ ਪ੍ਰਕਾਸ਼ ਹੋਇਆ ਸੀਗਾ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀਗਾ, ਮੱਤੇ ਦੀ ਸਰਾਂ ਸਰਾਏ ਨਾਗਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਇਹ। ਤੇ ਉੱਥੇ ਚੱਲਦੇ ਹਾਂ। ਉਹ ਤੋਂ ਅੱਗੇ ਫਿਰ ਥੋੜ੍ਹਾ ਜਿਹਾ ਹੋਰ ਰੂਟ ਪਲਾਨ ਕਰਾਂਗੇ, ਲਗਭਗ ਸੌ ਕਿਲੋਮੀਟਰ ਕਰਾਂਗੇ ਅੱਜ ਆਪਾਂ। ਤੇ ਚੱਲਦੇ ਹਾਂ। ਸਮਾਂ ਹੋ ਗਿਆ ਪੰਜ ਵੱਜ ਗਏ ਤੇ ਦਸ ਮਿੰਟ। ਅੱਜ ਛੁੱਟੀ ਆ, ਆਰਾਮ ਨਾਲ ਚੱਲਾਂਗੇ ਵਧੀਆ ਠਾਠ ਨਾਲ। ਤੇ ਵਧਦੇ ਹਾਂ ਅੱਗੇ, ਕਰਦੇ ਹਾਂ ਸ਼ੁਰੂਆਤ। ਹਵਾ ਹੁਵਾ ਭਰ ਲਈ ਆਪਾਂ ਤੇ ਪਾਣੀ ਦੀ ਲੈ ਲਈ ਥਰਮੋਸ ਤੇ ਚੱਲਦੇ ਹਾਂ। ਆ ਜਾਓ ਉੱਪਰ ਮੰਦਰ ਸਰ। ਪਿਛਲੇ ਮਹੀਨੇ ਜਦੋਂ ਆਪਾਂ ਇੱਥੇ ਆਏ ਸੀਗੇ, ਸ੍ਰੀ ਮੁਕਤਸਰ ਸਾਹਿਬ ਆਏ ਸੀਗੇ, ਤਾਂ ਉਸ ਦਿਨ ਕਹਿ ਕੇ ਗਿਆ ਸੀਗਾ, ਮੈਂ ਕਿਹਾ ਵੀ ਇੱਥੇ ਜਿੱਥੇ ਆਪਣਾ ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼ ਪੁਰਬ ਆ, ਇਹਨੂੰ ਮੱਤੇ ਕੀ ਸਰਾਂ ਵੀ ਕਹਿੰਦੇ ਆ, ਹਨਾ ਜੀ? ਹਾਂ। ਆ ਸਾਹਮਣੇ ਗੇਟ ਬਣਿਆ ਵਾ, ਹਲੇ ਹਨੇਰਾ ਹੈ। ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ। ਤਾਂ ਇੱਥੇ ਆਪਾਂ ਨਤਮਸਤਕ ਹੁੰਨੇ ਆ ਅੱਜ। ਤੇ ਪਿੱਛੇ ਅੰਬਰਾਂ ਦੇ ਵਿੱਚ ਲਾਲੀ ਚੜ੍ਹ ਗਈ, ਨਾਲ ਮੇਰੇ ਬਾਈ ਪਰਮਿੰਦਰ ਸਿੱਧੂ। ਤੇ ਰਸਤੇ 'ਚ ਅਸੀਂ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਦਸਤਾਨੇ ਪਾਏ ਹੋਏ ਸੀਗੇ, ਠੰਡ ਆ ਤੇ ਹੱਥ ਠਰ ਜਾਂਦੇ ਆ ਇੱਥੇ ਹੁਣ, ਇਸ ਕਰਕੇ ਸਪੈਸ਼ਲੀ ਰੁਕ ਕੇ ਗੇਟ ਤੇ ਇੱਕ ਵਾਰੀ ਮੈਂ ਕਿਹਾ ਵੀਡੀਓ ਬਣਾ ਲਈਏ, ਫਿਰ ਆਪਾਂ ਅੰਦਰ ਦਰਸ਼ਨ ਮੇਲੇ ਕਰਦੇ ਆਂ। ਤੇ ਚੱਲਦੇ ਆ ਹੁਣ ਅੱਗੇ, ਮੱਥਾ ਟੇਕਦੇ ਆ ਗੁਰਦੁਆਰਾ ਸਾਹਿਬ 'ਚ, ਨਤਮਸਤਕ ਹੁੰਨੇ ਆ, ਦਰਸ਼ਨ ਮੇਲੇ ਕਰਦੇ ਆ। ਆਜੋ ਮਿੱਤਰੋ। ਇਹ ਰਸਤਾ ਜਾ ਰਿਹਾ ਜੀ ਗੁਰਦੁਆਰਾ ਸਾਹਿਬ ਨੂੰ ਮੇਨ ਰੋਡ ਤੋਂ। ਤੇ ਇਧਰ ਪੌ ਫੁੱਟਣ ਦਾ ਇੱਕ ਸ਼ਾਨਦਾਰ ਨਜ਼ਾਰਾ। ਅੱਗੇ ਬਾਈ ਪਰਮਿੰਦਰ। ਮੈਂ ਸਵਾ ਪੰਜ ਤੁਰਿਆ ਸੀਗਾ ਫਰੀਦਕੋਟੋਂ ਤੇ ਪੌਣੇ ਸੱਤ ਵਜੇ ਪਹੁੰਚ ਗਿਆ, ਮਤਲਬ ਪੂਰੇ ਡੇਢ ਘੰਟੇ ਦੇ ਵਿੱਚ ਮੈਂ ਇੱਥੇ ਗੁਰਦੁਆਰਾ ਸਾਹਿਬ ਸਾਈਕਲ ਤੇ ਪਹੁੰਚ ਗਿਆ।
ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ, ਅੰਗਦ ਦੇਵ ਜੀ ਪਾਤਸ਼ਾਹੀ ਦੂਜੀ। ਗੁਰਦੁਆਰਾ ਸਾਹਿਬ ਪ੍ਰਕਾਸ਼ ਸਥਾਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ। ਮਾਤਾ ਖੀਵੀ ਜੀ ਲੰਗਰ ਹਾਲ ਤੇ ਚਾਹ ਛਕ ਰਹੇ ਹਾਂ ਗੁਰਦੁਆਰਾ ਸਾਹਿਬ। ਚਾਹ ਛਕ ਕੇ ਫਿਰ ਅੱਗੇ ਵਧਾਂਗੇ। ਇਹ ਗੁਰਦੁਆਰਾ ਸਾਹਿਬ ਦਾ ਸਰੋਵਰ ਹੈ ਜੀ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਤੇ ਉਹ ਸਾਹਮਣੇ ਜਿੱਥੋਂ ਆਪਾਂ ਚਾਹ ਛਕ ਕੇ ਆਏ ਆ ਲੰਗਰ ਹਾਲ ਆ। ਹੁਣ ਆਪਾਂ ਸ਼ਾਮ ਨੂੰ ਆਪਣਾ ਪਹੁੰਚਣ ਵਾਲੇ ਆ ਸ੍ਰੀ ਮੁਕਤਸਰ ਸਾਹਿਬ। ਇਹ ਮੁਕਤਸਰ ਤੋਂ ਕੋਟਕਪੂਰਾ ਰੋਡ ਤੇ ਜਿਹੜਾ ਗੇਟ ਬਣੇ ਹੋਏ ਆ, ਭਾਈ ਲੰਗਰ ਸਿੰਘ ਜੀ ਗੇਟ ਬਣਿਆ ਵਾ ਜਿਹੜਾ, ਤੇ ਅੱਗੇ ਬਾਈ ਪਰਮਿੰਦਰ ਹੈਗੀਆਂ। ਆਪਣਾ ਆਹ ਪੱਚੀ ਛੱਬੀ ਸਤਾਈ ਦੀ ਛੁੱਟੀ ਆ,
ਚੌਵੀ ਤੋਂ ਬਾਅਦ ਛੁੱਟੀਆਂ ਹੀ ਐ।
ਛੱਬੀ ਛੱਬੀ ਦੀ ਹੈ ਨੀ ਗੀ।
ਨੂੰ ਹੁੰਦੀਆਂ
ਲੈ ਵੀ
ਚੌਵੀ ਤੋਂ ਬਾਅਦ ਛੁੱਟੀਆਂ ਹੀ ਐ।
ਸਕੂਲਾਂ ਨੂੰ ਹੁੰਦੀਆਂ, ਬੈਂਕਾਂ ਨੂੰ ਨਹੀਂ ਹੁੰਦੀਆਂ।
ਹੈਂ?
ਪਹੁੰਚ ਗਏ ਦੋਦੇ ਤੇ ਦੋਦੇ ਮਿੱਤਰ ਸਾਡਾ ਲੈ ਕੇ ਆਇਆ ਚਾਹ ਸਾਡੇ ਵਾਸਤੇ, ਹਨਾ।
ਲੈ ਵੀ ਚਾਹ।
ਦੋਦੇ ਦਾ ਨਾ ਦੋਦੇ ਵਾਸਤੇ ਇਹਦੇ ਵਾਸਤੇ ਨਾ ਸਮਾਨ ਲੈ ਕੇ ਆਂਦਾ ਇੱਕ, ਉਹ ਉਹ ਕਿੱਟ ਦੇ ਵਿੱਚ ਆਹ ਕਿੱਟ ਜਿਹੜੀ ਟੰਗੀ ਵੀ ਹੈ ਨਾ ਮੇਰੇ ਸਾਈਕਲ ਤੇ, ਉਹਦੇ ਵਿੱਚ ਕਾਫੀ ਭਾਰਾ ਸਮਾਨ ਆ।
ਭਾਰਾ ਸਮਾਨ
ਉਹ ਕੋਈ ਨਹੀਂ ਕੱਢਾਂਗੇ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਵੀਡੀਓ ਦੇ ਵਿੱਚ।
ਤੇ ਆ ਲੈ ਬਾਈ ਚਾਹ।
ਤੇ ਪਹਿਲਾਂ ਛਕੀਏ ਚਾਹ ਆਪਾਂ।
ਚਾਹ
ਹੁਣ ਕੱਢਦੇ ਹਾਂ ਅਸੀਂ ਭਾਰੀ ਸਮਾਨ ਜਿਹੜਾ ਸੀਗਾ। ਦੁੱਧ ਆ ਲੈ ਓਏ,
ਲੋ ਜੀ, ਨਿਕਲ ਆਇਆ ਭਾਰਾ ਸਮਾਨ।
ਭਾਰਾ ਸਮਾਨ ਦੇ ਦੇ।
ਆ ਉਹਦਾ ਸਮਾਨ ਸਾਂਭ ਭਰਾ, ਭਾਰਾ ਸਮਾਨ ਆ ਇਹ ਪੰਦਰਾਂ
ਇਹ ਹਾਂ, ਹਰਦੀਪ ਸਿੰਘ ਕੌਰ, ਮਿਹਰਬਾਨੀ ਬਾਈ, ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਭਰਾ।
ਐਡਾ ਨਹੀਂ, ਇਹਦੀ ਹਾਲਤ ਕਿਵੇਂ ਕੀਤੀ ਵੀ ਆ।
ਹਾਂ, ਇਹ ਹਾਲਤ ਮੇਰੀ ਨਹੀਂ ਹੈ, ਇਹ
ਹਾਂ
ਹੁਣ ਆ ਇਹ ਚ ਪਾਉਣ ਲੱਗਿਆ ਮੈਂ ਆਪਦਾ ਸਮਾਨ,
ਹਾਲਤ ਗਾਂ ਦੀ।
ਹਾਂ
ਤੈਨੂੰ ਤੈਨੂੰ ਦੱਸਿਆ ਤਾਂ ਸੀ ਉਹਦੇ, ਇਹ ਵੀ ਗਾਂ ਦੀ ਗਾਂ ਆਪਣੇ ਬੇਲੀ ਦਾ ਹੀ ਹੈ।
ਇਹਦੀ ਲੋੜ ਨਹੀਂ ਹੁਣ।
ਇਹ ਆਪਾਂ ਵੀ ਲਿਆਜੇ ਹੀ ਪੂਰੀ ਜਾਂਦੇ ਆ।
ਕੌਣੀ ਤੋਂ ਮੱਲਣ ਵਾਲੇ ਰਾਹ ਤੇ ਸੋਹਣਾ ਰਾਹ ਹੈ, ਮੇਰੀ ਮਿਹਨਤ ਜਾਰੀ ਹੈ ਤੇ ਤੇਰੀ ਰਹਿਮਤ ਸਾਰੀ ਹੈ। ਆਪਣੀ ਸਕਰੀਨ ਤੇ ਹੁਣ ਆ ਗਿਆ ਜੀ ਪਿੰਡ ਮੱਲਣ। ਇਹ ਜੈਤੋ ਤਹਿਸੀਲ ਦਾ ਪਿੰਡ ਆ।
ਸਨ ਉਨਾਨਵੇਂ ਜਾਂ ਨੱਬੇ ਚ ਨਾ ਅਸੀਂ ਇੱਥੇ ਇੱਕ ਬਰਾਤ ਆਏ ਸੀਗੇ ਮੇਰੇ ਭਾਈ ਰੂਪੇ ਤੋਂ, ਮਤਲਬ ਮਾਮੇ ਦੀ ਬਰਾਤ ਸੀ, ਮਾਮਾ ਇੱਥੇ ਵਿਆਹਿਆ ਸਾਡਾ। ਉਨਾਨਵੇਂ ਨੱਬੇ ਦੀ ਗੱਲ ਆ, ਨਿੱਕੇ ਨਿੱਕੇ ਹੁੰਦੇ ਸੀਗੇ ਉਦੋਂ ਅਸੀਂ। ਤੇ ਮੈਨੂੰ ਯਾਦ ਆ ਸਾਡੇ ਨਾ ਇੱਕ ਮਾਸੜ ਸੀਗਾ, ਉਹਦੇ ਕੋਲੇ ਨਾ ਉਹ ਸੀ ਪਰਫਿਊਮ ਦੀ ਸ਼ੀਸ਼ੀ ਸੀਗੀ, ਤੇ ਸਾਨੂੰ ਚਾਅ ਚੜਿਆ ਵਾ ਉਹ ਮਾਸੜ ਕੋਲੇ ਪਰਫਿਊਮ ਆ, ਸੈਂਟ ਕਹਿੰਦੇ ਹੁੰਦੇ ਸੀ ਉਹਨੂੰ, ਸੈਂਟ ਪੰਜਾਬੀ ਦੇ ਵਿੱਚ ਸੈਂਟ। ਅਸੀਂ ਭਰਾਵਾ ਜਵਾਕਾਂ ਨੇ ਖਾਲੀ ਕਰਤੀ ਸਾਰੀ ਭੁੱਕ ਭੁੱਕ ਕੇ। ਮੱਲਣ ਮੱਲਣ ਤੋਂ ਜੈਤੋ ਨੂੰ ਜਾਂਦਾ ਰਾਹ, ਤੇ ਸਕਰੀਨ ਦੇ ਵਿੱਚ ਬਾਈ ਪਰਮਿੰਦਰ ਤੇ ਹਰੀਆਂ ਭਰੀਆਂ ਕਣਕਾਂ ਕੋਰ ਪਿਆਉਣੀ ਸ਼ੁਰੂ ਕਰਤੀ ਆ। ਅੱਧ ਦਸੰਬਰ ਆ ਗਿਆ। ਮੱਲਣ ਤੋਂ ਮੈਨੂੰ ਯਾਦ ਆਇਆ, ਬਰਾਤ ਤੋਂ ਸਾਡਾ ਜਿਹੜਾ ਮਾਮਾ ਸਦਾਗਰ ਤੇ ਸਾਡੀ ਨਾ ਮਾਸੀ ਦਾ ਵਿਆਹ ਸੀਗਾ, ਤੇ ਉਹ ਫਰਨੀਚਰ ਬਣਾਉਣ ਵਾਸਤੇ ਆਇਆ ਹੋਇਆ ਸੀਗਾ। ਅੱਜ ਕੱਲ੍ਹ ਤਾਂ ਜਿਵੇਂ ਆਪਾਂ ਮੁੱਲ ਲੈ ਕੇ ਵਿਆਹਾਂ ਦੇ ਸਾਰਾ ਕੁਝ ਹੀ ਮੁੱਲ ਦਾ ਚੱਲਦਾ, ਉਦੋਂ ਘਰਾਂ 'ਚ ਬਣਾ ਕੇ ਦਿੰਦੇ ਹੁੰਦੇ ਸੀ ਆਪ ਫਰਨੀਚਰ ਵਗੈਰਾ ਤਿਆਰ ਕਰਕੇ। ਤੇ ਮੇਰੇ ਨਾਨਕੇ ਆਇਆ ਵਾ ਸੀਗਾ ਉਹ, ਥਰਾਜ ਨਾਨਕੇ ਥਰਾਜ ਭਗਤੇ ਭਾਈ ਦੇ ਨਾਲ। ਤੇ ਦੀਵਾਲੀ ਦੇ ਦਿਨ ਸੀਗੇ, ਦੀਵਾਲੀ ਦੇ ਦਿਨ ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਮਾਮਾ ਮੈਨੂੰ ਪਟਾਕੇ ਲੈ ਕੇ ਦੇ। ਤੇ ਤਾਰਾ ਰਾਣੀ ਦੀ ਹੱਟੀ ਹੁੰਦੀ ਸੀਗੀ ਉੱਥੇ, ਤੇ ਉਹਨੇ ਨਾ ਮੰਜੇ ਤੇ ਪਟਾਕੇ ਲਾਏ ਵੇ, ਤੇ ਮਾਮੇ ਦੇ ਦੋ ਤਿੰਨ ਪੈਗ ਲੱਗੇ ਵੇ। ਮੈਂ ਕਿਹਾ ਮਾਮਾ ਆਹ ਲੈ ਦੇ, ਆਹ ਲੈ ਦੇ। ਤੇ ਚਲੋ ਜੀ ਕਰ ਕਰਾ ਕੇ ਜਦੋਂ ਹੋ ਗਏ ਸੌ ਦੋ ਸੌ ਦੇ ਪਟਾਕੇ ਹੋ ਗਏ, ਮਾਮੇ ਦੇ ਦੋ ਦਿਨ ਪੈਗ ਲੱਗੇ ਵੇ। ਉਹ ਕਹਿੰਦੀ ਭਾਈ ਹੋਰ ਕੀ ਲੈਣਾ? ਮਾਮਾ ਕਹਿੰਦਾ ਤੂੰ ਸਣੇ ਮੰਜੇ ਦੱਸ ਕਿੰਨੇ ਪੈਸੇ ਲੈਣੇ। ਮੈਨੂੰ ਉਹ ਗੱਲ ਹਾਲੇ ਵੀ ਨਹੀਂ ਭੁੱਲਦੀ ਗੀ। ਉਦੋਂ ਮੈਂ ਮਸਾਂ ਤਿੰਨ ਚਾਰ ਸਾਲ ਦਾ ਸੀਗਾ, ਤੇ ਮਾਮਾ ਕਹਿੰਦਾ ਤੂੰ ਸਣੇ ਮੰਜੇ ਦੱਸ ਕਿੰਨੇ ਪੈਸੇ ਲੈਣੇ ਆ। ਇਹ ਆ ਗਿਆ ਜੀ ਪਿੰਡ ਰਾਮੇਆਣਾ, ਖੇਤਾਂ ਦਾ ਨਜ਼ਾਰਾ, ਪਰਛਾਵੇਂ ਚ ਚੋਬਰ ਚਲਾਉਂਦਾ ਸਾਈਕਲ। ਤੇ ਇੱਕ ਗੱਲ ਹੋਰ ਹੋਣਾ, ਸ਼ਹੀਦੀ ਪੰਦਰਵਾੜਾ ਸਟਾਰਟ ਹੋ ਗਿਆ ਅੱਜ ਤੋਂ। ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਤੋਂ ਪਰਿਵਾਰ ਸਮੇਤ ਨਿਕਲੇ ਸੀਗੇ, ਉਸ ਤੋਂ ਬਾਅਦ ਵਿੱਚ ਫਿਰ ਪਰਿਵਾਰ ਵਿਛੋੜਾ ਪੈਂਦਾ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਚਮਕੌਰ ਦੀ ਜੰਗ ਦੇ ਵਿੱਚ। ਤੇ ਇਹ ਹੁਣ ਸ਼ਹੀਦੀ ਪੰਦਰਵਾੜਾ ਸਟਾਰਟ ਹੋ ਗਿਆ ਅੱਜ ਤੋਂ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਫੜਿਆ ਜਾਂਦਾ ਤੇ ਫਿਰ ਉਹਨਾਂ ਦੀ ਸ਼ਹੀਦੀ ਹੁੰਦੀ ਹੈ। ਉਹਨਾਂ ਦੀਆਂ ਲਾਸਾਨੀ ਸ਼ਹਾਦਤਾਂ ਨੂੰ ਪ੍ਰਣਾਮ ਹੈ, ਜਿਨ੍ਹਾਂ ਦੇ ਕਰਕੇ ਸਾਡੀ ਅੱਜ ਕੌਮ ਨੂੰ ਦੁਨੀਆ ਦੇ ਵਿੱਚ ਜਾਣਿਆ ਜਾਂਦਾ।
ਨੀਲੇ ਅਸਮਾਨ ਦਾ ਸ਼ਾਨਦਾਰ ਨਜ਼ਾਰਾ। ਸਿਹਰਾ ਕਰ ਲਓ ਥੱਲੇ। ਆਏ ਭਾਈ ਓਏ, ਦਾ ਦਿਖਾਉਣਾ ਤਮਾਸ਼ਾ ਕਾਹਤੋਂ ਲੋਕਾਂ ਨੂੰ ਹੁੰਦਾ ਵੀ ਤਵੇ, ਪਿੰਡ ਕੌਂਕਿਆਂ ਦੀ ਬਣਦੀ ਨਾ ਨੂੰ। ਹੁਣ ਕਰਦੇ ਹਾਂ ਸੱਜਣੋ ਵੀਡੀਓ ਦੀ ਸਮਾਪਤੀ। ਤੇ ਅੱਜ ਦਾ ਰੂਟ ਰਿਹਾ ਆਪਣਾ ਸੌ ਕਿਲੋਮੀਟਰ ਦੀ ਰਾਈਡ ਸੀਗੀ, ਫਰੀਦਕੋਟ ਤੋਂ ਕੋਟਕਪੂਰਾ, ਕੋਟਕਪੂਰਾ ਤੋਂ ਆਪਾਂ ਗਏ ਜਿਹਨੂੰ ਆਪਾਂ ਅੱਜ ਕੱਲ੍ਹ ਕਹਿੰਦੇ ਆ ਦੂਜਾ ਨਨਕਾਣਾ, ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼ ਸਥਾਨ ਸੀਗਾ ਸਰਾਏ ਨਾਗਾ। ਸਰਾਏ ਨਾਗਾ 'ਚ ਉਹਨਾਂ ਨੇ ਪ੍ਰਕਾਸ਼ ਧਾਰਿਆ ਸੀਗਾ, ਲਿਆ ਸੀਗਾ ਗੁਰੂ ਅੰਗਦ ਦੇਵ ਜੀ ਨੇ, ਆਪਣੇ ਦੂਜੇ ਪਾਤਸ਼ਾਹ। ਤੇ ਉਸ ਤੋਂ ਬਾਅਦ ਵਿੱਚ ਫਿਰ ਉੱਥੇ ਦਰਸ਼ਨ ਮੇਲਾ ਕਰਕੇ, ਚਾਹ ਛਕ ਕੇ, ਅੱਗੇ ਸ੍ਰੀ ਮੁਕਤਸਰ ਸਾਹਿਬ ਵਿੱਚ ਦੀ ਹੁੰਦੇ ਹੋਏ ਫਿਰ ਉਸ ਤੋਂ ਬਾਅਦ ਗਏ ਸੀਗੇ ਦੋਦੇ। ਦੋਦੇ ਮਿੱਤਰ ਨੂੰ ਜਿਹੜਾ ਸਮਾਨ ਫੜਾਉਣਾ ਸੀਗਾ ਫੜਾ ਕੇ, ਤੇ ਨਾਲ ਬਾਈ ਪਰਮਿੰਦਰ ਸੀਗਾ ਕੋਟਕਪੂਰੇ ਵਾਲਾ, ਤੇ ਪਰਮਿੰਦਰ ਬਾਈ ਨਾਲ ਵੀ ਵਧੀਆ ਆਪਣਾ ਹੁਣ ਸਾਥ ਬਣ ਗਿਆ ਤੇ ਖਿੱਚਿਆ ਕਰਾਂਗੇ, ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਵੀ ਸੌ ਲਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਬਹੁਤ ਵਧੀਆ ਰਿਹਾ ਅੱਜ ਦਾ ਤਜਰਬਾ ਵੀ। ਤੇ ਸਾਈਕਲਿੰਗ ਨਾਲ ਸਾਨੂੰ ਇਹ ਹੁੰਦਾ ਕਿ ਸਾਨੂੰ ਦੇਖ ਕੇ ਕੋਈ ਹੁਣ ਜਿਵੇਂ ਜਿਹੜੇ ਮਿੱਤਰ ਨਹੀਂ ਕਰਦੇ ਉਹ ਸਾਨੂੰ ਪੁੱਛਦੇ ਆ, ਹੁਣ ਪੁੱਛਣ ਲੱਗ ਪਿਆ ਵੀ ਹਾਂ ਯਾਰ ਵੀ ਅਸੀਂ ਵੀ ਸਾਈਕਲਿੰਗ ਸ਼ੁਰੂ ਕਰਨੀ ਆ। ਤੇ ਸਾਡੀ ਵੀ ਰਾਏ ਇਹੀ ਹੁੰਦੀ ਆ, ਪਿਛਲੀ ਵੀਡੀਓ ਦੇ ਵਿੱਚ ਜਿਹੜਾ ਮੈਂ ਦੋ ਸੌ ਲਾ ਕੇ ਆਇਆ ਸੀਗਾ ਉਹਦੇ ਵਿੱਚ ਮਤਲਬ ਕਿ ਮੋਟਾ ਮੋਟਾ ਸਾਨੂੰ ਬਜਟ ਹੁੰਦਾ ਬੰਦੇ ਦਾ ਵੀ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਬੰਦਾ ਖਰਚ ਕਰੇ ਤਾਂ ਕਿ ਉਹਨੂੰ ਦੁਖੇ ਵੀ ਨਾ, ਹੈ ਨਾ, ਕਿਉਂਕਿ ਇੰਨਾ ਕੁ ਬਜਟ ਨਾਰਮਲੀ ਇੰਨੇ ਕੁ ਪੈਸੇ ਖਰਚ ਕਰਨੇ ਵੀ ਪੈਂਦੇ ਆ ਆਪਾਂ ਨੂੰ, ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਇਨਵੈਸਟ ਕਰਨਾ ਵੀ ਪੈਂਦਾ, ਕਿਉਂਕਿ ਸਾਈਕਲ ਥੋੜ੍ਹਾ ਜਿਹਾ ਬਿਹਤਰ ਹੋਵੇ ਅਤੇ ਕਾਢ ਵੀ ਕੱਢੇ। ਹੁਣ ਜਿਵੇਂ ਜੇ ਮੈਂ ਗੱਲ ਆਪਦੀ ਗੱਲ ਕਰਾਂ ਤਾਂ ਮੈਂ ਇੱਥੋਂ ਫਰੀਦਕੋਟ ਤੋਂ ਟਹਿਣੇ ਤੱਕ ਜਾਂਦਾ ਹੁੰਦਾ ਸੀ ਜਦੋਂ ਮੈਂ ਸਟਾਰਟ ਕੀਤਾ ਸੀਗਾ ਸਾਈਕਲਿੰਗ, ਜਦੋਂ ਮੈਂ ਸਟਾਰਟ ਕੀਤੀ ਸੀ। ਟਹਿਣਾ ਇੱਥੋਂ ਲਗਭਗ ਹੈਗਾ ਛੇ ਸੱਤ ਕਿਲੋਮੀਟਰ ਆ। ਉੱਥੇ ਮੇਰਾ ਇੱਕ ਮਿੱਤਰ ਆ ਰਣਜੀਤ, ਉਹਦੇ ਕੋਲੇ ਬੈਠ ਕੇ ਚਾਹ ਪੀ ਕੇ ਗੱਪਾਂ ਮਾਰ ਕੇ ਅਤੇ ਆਇਆ ਕਰਦਾ ਸੀਗਾ ਵਾਪਸ ਮੈਂ। ਹੁਣ ਜਦੋਂ ਬਾਹਰ ਨਿਕਲਿਆ, ਲੋਕ ਮਿਲਣ ਲੱਗੇ, ਸਾਈਕਲਿਸਟ ਮਿਲਣ ਲੱਗੇ, ਤਾਂ ਮੈਨੂੰ ਵੀ ਇਸ ਚੀਜ਼ ਦਾ ਥੋੜ੍ਹਾ ਜਿਹਾ ਮਤਲਬ ਕਿ ਦੇਖਿਆ, ਮੈਂ ਕਿਹਾ ਹਾਂ ਯਾਰ ਵੀ ਆਪਾਂ ਵੀ ਹੋਰ ਜਾਈਏ। ਅਤੇ ਹੌਲੀ ਹੌਲੀ ਪੰਦਰਾਂ ਕਿਲੋਮੀਟਰ ਕੀਤਾ, ਵੀਹ ਕਿਲੋਮੀਟਰ ਕੀਤਾ, ਅਤੇ ਹੁਣ ਸੁੱਖ ਨਾਲ ਰੱਬ ਦੀ ਕਿਰਪਾ ਅਤੇ ਕੋਸ਼ਿਸ਼ ਆ ਵੀ ਹਾਂ ਇਹਨੂੰ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ। ਅਤੇ ਬਾਕੀ ਤੁਹਾਡੇ ਪਿਆਰ ਲਈ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਪਿਆਰ ਦਿੰਦੇ ਹੋ ਆਪਦਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਵੀਡੀਓ ਦੇਖਦੇ ਹੋ, ਹੱਲਾਸ਼ੇਰੀ ਹੁੰਦੀ ਹੈ ਬੰਦੇ ਨੂੰ, ਇਹੀ ਐਪਰੀਸੀਏਸ਼ਨ ਹੁੰਦੀ ਹੈ ਵੀ ਹਾਂ ਯਾਰ, ਲੋਕ ਆਪਣਾ ਸਮਾਂ ਕੱਢਦੇ ਆ ਤੇ ਆਪਾਂ ਨੂੰ ਦੇਖਦੇ ਆ, ਇਹੀ ਹੱਲਾਸ਼ੇਰੀ ਹੁੰਦੀ ਆ। ਸੋ ਦੁਬਾਰਾ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਕਰੋ ਜੇ, ਲਾਈਕ ਕਰੋ ਜੇ, ਤੇ ਜਿਹੜੇ ਮਿੱਤਰਾਂ ਸਬੇਲੀਆਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਠੁੰਗਾ ਮਾਰ ਦਿਓ ਜੇ ਸਬਸਕ੍ਰਾਈਬ ਕਰਕੇ, ਤਾਂ ਕਿ ਮੈਂ ਹੋਰ ਮੈਨੂੰ ਮੇਰਾ ਹੌਸਲਾ ਵਧੇ। ਸਾਰੇ ਵੀਰਾਂ ਭੈਣਾਂ ਦਾ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ।